ਆਮ ਆਦਮੀ ਪਾਰਟੀ ਦੇ ਨੇਤਾ ਸੌਰਭ ਭਾਰਦਵਾਜ ਦੇ ਘਰ ਅੱਜ ਤੜਕਸਾਰ ਈਡੀ ਨੇ ਰੇਡ ਕੀਤੀ ਹੈ। ਦੱਸ ਦਈਏ ਕਿ ਸੌਰਭ ਭਾਰਦਵਾਜ ਦੀ ਰਿਹਾਇਸ਼ ਸਮੇਤ ਤੇਰਾਂ ਠਿਕਾਣਿਆਂ ਤੇ ਈਡੀ ਨੇ ਛਾਪੇਮਾਰੀ ਕੀਤੀ ਹੈ। ਦੱਸ ਦਈਏ ਕਿ ਸੌਰਭ ਭਾਰਦਵਾਜ ਤੇ ਹਸਪੀਟਲ ਕਰਪਸ਼ਨ ਮਾਮਲੇ ਦੇ ਜੋ ਹੈ ਉਹ ਇਲਜ਼ਾਮ ਲੱਗੇ ਨੇ, ਤਾਂ ਇਸੇ ਦੇ ਤਹਿਤ ਅੱਜ ਈਡੀ ਨੇ ਇਹ ਰੇਡ ਕੀਤੀ ਹੈ। ਦੱਸ ਦਈਏ ਕਿ ਇੱਕ ਸਾਲ ਪਹਿਲਾਂ ਏਸੀਬੀ ਯਾਨੀ ਕਿ ਐਂਟੀ ਕਰਪਸ਼ਨ ਬ੍ਰਾਂਚ ਦੇ ਵੱਲੋਂ, ਦਿੱਲੀ ਦੇ ਜੋ ਵੱਲੋਂ ਹੈ ਉਹ ਸੌਰਭ ਭਾਰਦਵਾਜ ਦੇ ਖਿਲਾਫ ਕਰਪਸ਼ਨ ਤਹਿਤ ਇੱਕ ਕੇਸ ਦਰਜ ਕੀਤਾ ਜਾਂਦਾ ਹੈ। ਜੂਨ ਮਹੀਨੇ ਦੇ ਵਿੱਚ ਇਹ ਕੇਸ ਦਰਜ ਕੀਤਾ ਗਿਆ। ਕਿਹਾ ਗਿਆ ਕਿ ਹਸਪੀਟਲ ਕੰਸਟਰਕਸ਼ਨਸ ਦੇ ਦੌਰਾਨ ਇਹ ਘੋਟਾਲਾ ਜੋ ਸੀ ਉਹ ਸੌਰਭ ਭਾਰਦਵਾਜ ਦੇ ਵੱਲੋਂ ਮੰਤਰੀ ਰਹਿੰਦਿਆਂ ਕੀਤਾ ਗਿਆ। ਹਾਲਾਂਕਿ ਇਸ ਤੋਂ ਬਾਅਦ ਇਹ ਕੇਸ ਈਡੀ ਨੂੰ ਸੌਂਪ ਦਿੱਤਾ ਜਾਂਦਾ ਹੈ ਤੇ ਈਡੀ ਦੇ ਵੱਲੋਂ ਵੀ ਜੋ ਹੈ ਉਹ ਜੁਲਾਈ ਮਹੀਨੇ ਦੇ ਵਿੱਚ ਕੇਸ ਦਰਜ ਕੀਤਾ ਜਾਂਦਾ ਹੈ। ਦੱਸ ਦਈਏ ਕਿ ਬੀਜੇਪੀ ਨੇਤਾ ਨੇ ਵਿਜੇਂਦਰ ਗੁਪਤਾ, ਉਹਨਾਂ ਦੇ ਵੱਲੋਂ ਹੀ ਸੌਰਭ ਭਾਰਦਵਾਜ ਦੇ ਖਿਲਾਫ ਸ਼ਿਕਾਇਤ ਕੀਤੀ ਗਈ ਸੀ, ਜਿਸ ਤੋਂ ਬਾਅਦ ਉਪ ਰਾਜਪਾਲ ਵੀ ਕੇ ਸਕਸੇਨਾ ਨੇ ਮਨਜ਼ੂਰੀ ਦੇ ਦਿੱਤੀ ਸੀ ਕਿ ਸੌਰਭ ਭਾਰਦਵਾਜ ਦੇ ਖਿਲਾਫ ਜੋ ਕਰਪਸ਼ਨ ਦੇ ਆਰੋਪ ਲੱਗੇ ਨੇ ਉਸ ਦੇ ਖਿਲਾਫ ਜਾਂਚ ਹੋਣੀ ਚਾਹੀਦੀ ਹੈ। ਜਾਂਚ ਕਰਨ ਦੇ ਹੁਕਮ ਜੋ ਸੀ ਉਹ ਉਪ ਰਾਜਪਾਲ ਵੀ ਕੇ ਸਕਸੇਨਾ ਨੇ ਦੇ ਦਿੱਤੇ ਸੀ। ਬੀਜੇਪੀ ਨੇਤਾ ਵਿਜੇਂਦਰ ਗੁਪਤਾ ਨੇ ਸ਼ਿਕਾਇਤ ਕੀਤੀ ਸੀ, ਜਿਸ ਤੋਂ ਬਾਅਦ ਇਹ ਜਾਂਚ ਏਸੀਬੀ ਯਾਨੀ ਕਿ ਐਂਟੀ ਕਰਪਸ਼ਨ ਬ੍ਰਾਂਚ ਦੇ ਵੱਲੋਂ ਸ਼ੁਰੂ ਕੀਤੀ ਗਈ। ਹਾਲਾਂਕਿ ਇਸ ਦੇ ਵਿੱਚ ਕੇਸ ਦਰਜ ਹੁੰਦਾ ਹੈ, ਜਿਸ ਤੋਂ ਬਾਅਦ ਇਹ ਕੇਸ ਈਡੀ ਨੂੰ ਸੌਂਪ ਦਿੱਤਾ ਜਾਂਦਾ ਹੈ ਤੇ ਜਿਸ ਤੋਂ ਬਾਅਦ ਅੱਜ ਈਡੀ ਨੇ ਇਹ ਛਾਪੇਮਾਰੀ ਜੋ ਹੈ ਸੌਰਭ ਭਾਰਦਵਾਜ ਦੀ ਰਿਹਾਇਸ਼ ਤੇ ਕੀਤੀ ਹੈ। ਤੜਕਸਾਰ ਹੀ ਇਹ ਰੇਡ ਮਾਰੀ ਗਈ, ਜਿਸ ਤੋਂ ਬਾਅਦ ਦੱਸ ਦਈਏ ਕਿ ਬਾਰਾਂ ਹੋਰ ਠਿਕਾਣੇ ਵੀ ਸੀ ਜੋ ਜਿਸ ਤੇ ਈਡੀ ਦੇ ਵੱਲੋਂ ਛਾਪੇਮਾਰੀ ਜੋ ਹੈ ਉਹ ਕੀਤੀ ਗਈ ਹੈ। ਦੱਸ ਦਈਏ ਕਿ ਸੌਰਭ ਭਾਰਦਵਾਜ ਤੇ ਇਹ ਆਰੋਪ ਲੱਗੇ ਨੇ ਕਿ ਉਹਨਾਂ ਦੇ ਮੰਤਰੀ ਰਹਿੰਦਿਆਂ ਜੋ ਹਸਪੀਟਲ ਕੰਸਟਰਕਸ਼ਨਸ ਹੋਈਆਂ ਉਸ ਦੌਰਾਨ ਉਹਨਾਂ ਦੇ ਵੱਲੋਂ ਪਚਵੰਜਾ ਹਜ਼ਾਰ ਕਰੋੜ ਰੁਪਏ ਦੇ ਘੁਟਾਲਾ ਜੋ ਹੈ ਉਹ ਕੀਤਾ ਗਿਆ ਹੈ। ਤਾਂ ਆਰੋਪ ਲੱਗੇ ਨੇ, ਜਿਸ ਤੋਂ ਬਾਅਦ ਹੁਣ ਜਾਂਚ ਚੱਲ ਰਹੀ ਹੈ ਤੇ ਇਸੇ ਦੇ ਤਹਿਤ ਅੱਜ ਈਡੀ ਨੇ ਸੌਰਭ ਭਾਰਦਵਾਜ ਦੀ ਰਿਹਾਇਸ਼ ਤੇ ਰੇਡ ਕੀਤੀ ਹੈ। ਤਾਂ ਉੱਥੇ ਹੀ ਵੱਖ-ਵੱਖ ਪ੍ਰਤੀਕਿਰਿਆਵਾਂ ਵੀ ਜੋ ਨੇ ਉਹ ਨਿਕਲ ਕੇ ਸਾਹਮਣੇ ਆਈਆਂ ਨੇ। ਅਰਵਿੰਦ ਕੇਜਰੀਵਾਲ ਦੇ ਵੱਲੋਂ ਵੀ ਦੱਸਿਆ ਜਾ ਰਿਹਾ ਹੈ ਕਿ ਬੀਜੇਪੀ ਆਮ ਆਦਮੀ ਪਾਰਟੀ ਨੂੰ ਦਬਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਉੱਥੇ ਹੀ ਪੰਜਾਬ ਮੁੱਖ ਮੰਤਰੀ ਸੀਐਮ ਭਗਵੰਤ ਸਿੰਘ ਮਾਨ ਦੇ ਵੱਲੋਂ ਵੀ ਇਸ ਰੇਡ ਦੇ ਸੰਬੰਧਿਤ ਟਵੀਟ ਕੀਤਾ ਗਿਆ। ਉਹਨਾਂ ਨੇ ਕਿਹਾ ਹੈ ਕਿ ਇਹ ਰੇਡ ਪੂਰੀ ਤਰ੍ਹਾਂ ਫਰਜ਼ੀ ਹੈ, ਤਾਂ ਕੇਵਲ ਕੇਵਲ ਬੀਜੇਪੀ ਜੋ ਹੈ ਉਹ ਧਿਆਨ ਭਟਕਾਉਣਾ ਚਾਹੁੰਦੀ ਹੈ, ਕਿਉਂਕਿ ਬੀਤੇ ਕੱਲ ਪੂਰੇ ਦੇਸ਼ ਭਰ ਦੇ ਵਿੱਚ ਪੀਐਮ ਮੋਦੀ ਦੀ ਡਿਗਰੀ ਦੀਆਂ ਜੋ ਚਰਚਾਵਾਂ ਹੋ ਰਹੀਆਂ ਸੀ ਉਸ ਦੇ ਮੁੱਦੇ ਤੋਂ ਬੀਜੇਪੀ ਭਟਕਾਉਣਾ ਚਾਹੁੰਦੀ ਹੈ। ਇਸੇ ਦੇ ਲਈ ਇਹ ਰੇਡ ਜੋ ਹੈ ਉਹ ਸੌਰਭ ਭਾਰਦਵਾਜ ਦੇ ਘਰ ਵਿੱਚ ਕੀਤੀ ਗਈ। ਉੱਥੇ ਹੀ ਸਾਬਕਾ ਸੀਐਮ ਆਤਿਸ਼ੀ ਦੇ ਵੱਲੋਂ ਵੀ ਦੱਸਿਆ ਗਿਆ ਹੈ ਕਿ ਇਹ ਰੇਡ ਸੌ ਪ੍ਰਤੀਸ਼ਤ ਫਰਜ਼ੀ ਹੈ, ਬੀਜੇਪੀ ਆਮ ਆਦਮੀ ਪਾਰਟੀ ਨੂੰ ਦਬਾਉਣਾ ਚਾਹੁੰਦੀ ਹੈ, ਤਾਂ ਇਸੇ ਦੇ ਚੱਲਦੇ ਇਹ ਰੇਡ ਜੋ ਹੈ ਉਹ ਕੀਤੀ ਗਈ ਹੈ। ਤਾਂ ਆਮ ਆਦਮੀ ਪਾਰਟੀ ਦੇ ਨੇਤਾ ਤੇ ਸਾਬਕਾ ਮੰਤਰੀ ਰਹੇ ਸੌਰਭ ਭਾਰਦਵਾਜ ਦੇ ਘਰੇ ਹਸਪੀਟਲ ਕੰਸਟਰਕਸ਼ਨ ਦੌਰਾਨ ਜੋ ਘੋਟਾਲਾ ਹੋਇਆ ਸੀ ਉਸੇ ਦੇ ਤਹਿਤ ਅੱਜ ਛਾਪੇਮਾਰੀ ਜੋ ਹੈ ਉਹ ਕੀਤੀ ਗਈ ਹੈ। ਰਿਹਾਇਸ਼ ਸਮੇਤ ਤੇਰਾਂ ਠਿਕਾਣਿਆਂ ਤੇ ਈਡੀ ਨੇ ਰੇਡ ਕੀਤੀ ਹੈ। ਹੁਣ ਵੇਖਣਾ ਹੋਵੇਗਾ ਕਿ ਇਸ ਰੇਡ ਦੌਰਾਨ ਕੀ ਕੁਝ ਸਬੂਤ ਈਡੀ ਦੇ ਹੱਥ ਲੱਗੇ ਨੇ, ਉਹ ਹੁਣ ਆਉਣ ਵਾਲਾ ਸਮਾਂ ਦੱਸੇਗਾ।